संतल श्री गुरु टेकबा दर्जी ਦੇ 350 ਜਿਹੜਾ ਅਸੀਂ ਜਿਹੜਾ ਇਸ ਸਰਪਰਤ ਦਾ ਰੱਖਦਾ ਕੈਂਪ ਜਿਹੜਾ ਵਾਧਰੇਸ਼ ਲਗਾਇਆ ਗਿਆ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸਾਡੇ ਕਾਉਂਸਲਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਨੂੰ ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਇਹਨਾਂ ਦੇ ਉਪਰਾਲੇ ਤਹਿਤ ਬਹੁਤ ਹੀ ਸਤਕਾਰਯੋਗ ਸਾਡੇ ਡਾਕਟਰ ਸ਼ਕੀਨ ਸਾਹਿਬ ਨੇ ਇਹਨਾਂ ਦਾ ਸਾਥ ਦਿੱਤਾ ਹੈ ਉਹਨਾਂ ਦਾ ਜਿਹੜਾ ਹਸਪਤਾਲ ਹੈ ਡਾਕਟਰ ਸ਼ਕੀਨ ਆਈ ਐਂਡ ਡੈਂਟਲ ਟ੍ਰੀਟਮੈਂਟ ਜਿੱਥੇ ਉਹ ਕਰਦੇ ਨੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਪੂਰਾ ਸਹਿਯੋਗ ਦੇ ਕੇ ਜਿਹੜੇ-ਜਿਹੜੇ ਅੱਜ ਇੱਥੇ ਮਰੀਜ਼ ਪਹੁੰਚੇ ਨੇ ਉਹ ਮਰੀਜ਼ ਨਾਲੇ ਉਹਨਾਂ ਦੇ ਚੈੱਕਅਪ ਹੋਏ ਨੇ ਔਰ ਚੈੱਕਅਪ ਹੋਣ ਤੋਂ ਬਾਅਦ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਉਹਨਾਂ ਨੂੰ ਦਵਾਈ ਦਿੱਤੀ ਗਈ ਔਰ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਸੀ ਉਹ ਤੁਰੰਤ ਉਹਨਾਂ ਮਰੀਜ਼ਾਂ ਨੂੰ ਡਾਕਟਰ ਸ਼ਕੀਮ ਸਾਹਿਬ ਦੇ ਹਸਪਤਾਲ ਭੇਜਿਆ ਗਿਆ ਜਿੱਥੇ ਉਹਨਾਂ ਦੇ ਅੱਖਾਂ ਦਾ ਜਿਹੜਾ ਆਪਰੇਸ਼ਨ ਹੋਏਗਾ ਉਹਦੇ ਨਾਲ ਨਾਲ ਇਥੇ ਇੱਕ ਕੈਂਪ ਹੋਰ ਲਾਇਆ ਗਿਆ ਕਿ ਜਿਹੜੇ ਕੋਈ ਨੌਜਵਾਨ ਟੀਕੇ ਲਾਉਂਦੇ ਨੇ ਇੰਜੈਕਸ਼ਨ ਲਾਉਂਦੇ ਨੇ ਔਰ ਆਮ ਤੌਰ ਤੇ ਦੇਖਿਆ ਗਿਆ ਕਿ ਕਈ ਵਾਰੀ ਉਹ ਇਨਫੈਕਟਡ ਇੰਜੈਕਸ਼ਨ ਵਰਤ ਲੈਂਦੇ ਨੇ ਜਿਹਦੇ ਕਰਕੇ ਐਚਆਈਵੀ ਦਾ ਜਿਹੜਾ ਉਹ ਸ਼ਿਕਾਰ ਹੋ ਜਾਂਦੇ ਨੇ ਔਰ ਉਹਦਾ ਵੀ ਜਿਹੜਾ ਸੰਸਥਾ ਜਿਹੜੀ ਹੈ ਪੰਜਾਬ ਸਟੇਟ ਏਡਸ ਕੰਟਰੋਲ ਸੁਸਾਇਟੀ ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਸ਼ਿਰਗਿਲ ਸਾਹਿਬ ਦਾ ਔਰ ਉਹਨਾਂ ਦੇ ਵੀ ਜਾਂਚ ਕਰਕੇ ਜਿਹੜੇ ਜਿਹੜੇ ਬੰਦੇ ਇਸ ਬਿਮਾਰੀ ਦੇ ਨਾਲ ਗ੍ਰਸਤ ਨੇ ਉਹਦੇ ਲਈ ਜੋ ਜੋ ਦਵਾਈਦਾਰੂ ਕੀਤੀ ਜਾ ਸਕਦੀ ਹੈ ਜੋ ਜੋ ਉਹਨਾਂ ਦਾ ਟ੍ਰੀਟਮੈਂਟ ਵਿੱਚ ਮਦਦ ਕੀਤੀ ਜਾ ਸਕਦੀ ਹੈ ਉਹਦੇ ਤਹਿਤ ਵੀ ਹੈ ਸਾਰਾ ਕੁਝ ਅੱਜ ਇੱਥੇ ਕੀਤਾ ਜਾ ਰਿਹਾ ਹੈ ਮੈਂ ਵਧਾਈ ਦੇਣਾ ਸ਼ਿਰਗਿਲ ਜੀ ਨੂੰ ਔਰ ਸਾਡੇ ਨਾਲ ਇਸ ਮੌਕੇ ਤੇ ਸਤਿਕਾਰਯੋਗ ਕੌਂਸਲਰ ਸਾਹਿਬ ਮੋਨ ਸਿੰਘ ਮਾੜੀ ਮੇਗਾ ਜੀ ਵੀ ਮੌਜੂਦ ਨੇ ਇਹਨਾਂ ਦੇ ਨਾਲ ਸਮੂਚੀ ਟੀਮ ਹੋਰ ਵੀ ਸਾਡੇ ਇਸ ਸੀਨੀਅਰ ਕਾਂਗਰਸ ਦੇ ਵਰਕਰ ਸੇਬਾਨ ਮੌਜੂਦ ਨੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਕਿ ਇਹਨਾਂ ਨੇ ਉਪਰਾਲਾ ਕੀਤਾ ਔਰ ਸੱਚੇ ਪਾਤਸ਼ਾਹ ਕੇ ਅਰਦਾਸ ਕਰਾਂਗਾ ਵੀ ਇਹ ਆਪਣੇ ਚੰਗੇ ਉਪਰਾਲੇ ਇਸੇ ਤਰ੍ਹਾਂ ਜਾਰੀ ਰੱਖਣ ਔਰ ਆਪਣੀ ਵਾਰਡ ਦਾ ਆਪਣੇ ਕੌਸਟਿਟੂਐਂਸੀ ਦਾ ਅੰਮ੍ਰਿਤਸਰ ਦੇ ਨਾਲ ਨਾਲ ਅੰਮ੍ਰਿਤਸਰ ਸਾਹਿਬ ਵਿੱਚ ਜਿਹੜੀ ਜਿਹੜੀ ਸੇਵਾ ਹੈ ਦੇ ਸਕਦੇ ਨੇ ਇਸੇ ਤਰ੍ਹਾਂ ਇਹਨਾਂ ਨੂੰ ਦੇਣੀ ਚਾਹੀਦੀ ਆ ਬਹੁਤ ਬਹੁਤ ਧੰਨਵਾਦ ਬਈ ਸੋ ਨਿਹਾਲ ਹਾਜੀ ਸਰ ਅੱਜ ਜਿਹੜਾ ਕੈਂਪ ਲਗਾਇਆ ਗਿਆ ਤੇ ਅੱਜ ਲਾਲੀਆ ਸਾਹਿਬ ਨੇ ਕਿਹੜੀ ਚੀਜ਼ ਕਹਿਣਾ ਚਾਹੋ ਕਿਹੜੀ ਜਗ੍ਹਾ ਤੇ ਨੇ ਵਾੜ ਚ ਲਗਾਇਆ ਅੱਜ ਜੀ ਅਸੀਂ ਤਾਂ ਤਾਂ ਸ਼ਿਗੂ ਤੇਗ ਬਹਾਦਰ ਸਾਹਿਬ ਜੀ ਜਿਹੜਾ ਛੀਦੀ ਧਾੜੇ ਸਮਰਪਤ ਆ ਜਿਹੜਾ ਅੱਖਾਂ ਦਾ ਚੈੱਕਅਪ ਕੈਂਪ ਆ ਡਾਕਟਰ ਸ਼ਕੀਰੋ ਹਸਪੀਟਲ ਵੱਲੋਂ ਜਿਹੜਾ ਨੇ ਸਹਿਯੋਗ ਨਾਲ ਲਗਾਇਆ ਗਿਆ ਉਹਦੇ ਚ ਵਿਸ਼ੇਸ਼ ਤੌਰ ਤੇ ਸਾਡਾ ਸਹਿਯੋਗ ਕੀਤਾ ਸਾਡੇ ਹਲਕੇ ਦੇ ਸਾਬਕਾ ਵਿਦੈਕ ਸਰਿੰਦਰਪ੍ਰੀਤ ਸਿੰਘ ਬਲਾਰੀਆ ਜੀ ਨੇ ਔਰ ਸਾਡੇ ਕੋਲ ਪਹੁੰਚੇ ਵੀ ਆ ਔਰ ਸਾਡੀ ਹੌਸਲਾ ਵਧਾਈ ਵੀ ਕੀਤੀ ਆ ਸੋ ਜਿੱਥੇ ਅੱਜ ਅਸੀਂ ਅੱਜ ਹਸਪੀਟਲ ਦਾ ਜਿਹੜਾ ਹਸਪੀਟਲ ਉਹ ਜਿਹੜਾ ਕੈਂਪ ਲਗਾਇਆ ਗਿਆ ਇਹਦੇ ਵਿੱਚ ਚੈੱਕਅਪ ਕਰਕੇ ਜਿੱਥੇ ਮੈਡੀਸਨ ਦਿੱਤੀ ਆ ਉੱਥੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ ਉਹਨਾਂ ਨੂੰ ਹਸਪੀਟਲ ਤੁਰੰਤ ਭੇਜਿਆ ਗਿਆ ਔਰ ਬਲਾਰੀਆ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਸਾਡਾ ਸਮੁੱਚਾ ਸਮਾਜ ਆ ਸਾਡੀ ਵਾਰਡ ਆ ਸਾਡਾ ਹਲਕਾ ਵਾ ਇਹ ਅਜਿਹੇ ਕੈਂਪ ਅਸੀਂ ਅਲੱਗ-ਅਲੱਗ ਵਾਰਡਾਂ ਦੇ ਵਿੱਚ ਲਾਵਾਂਗੇ ਅਲੱਗ-ਅਲੱਗ ਇਹਦੇ ਚਲਾਵਾਂਗੇ ਤਾਂ ਜੋ ਸਾਡੇ ਜਿਹੜੇ ਲੋਕ ਆ ਇਹ ਸਾਡੇ ਪਰਿਵਾਰ ਦੇ ਮੈਂਬਰ ਆ ਅਗਰ ਇਹਨਾਂ ਨੂੰ ਕੋਈ ਕਿਸੇ ਦੀ ਮੁਸ਼ਕਲ ਹੈ ਜਿਹੜਾ ਕਿ ਮੈਡੀਕਲ ਸਹੂਲਤ ਨਹੀਂ ਲੈ ਸਕਦਾ ਉਸ ਨੂੰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਫ੍ਰੀ ਮੈਡੀਕਲ ਸਹੂਲਤ ਜਿਹੜੀ ਪ੍ਰੋਵਾਈਡ ਕਰਾਈ ਜਾ ਸਕੇ ਸਰ ਇੱਕ ਚੀਜ਼ ਦੇਖੀਆ ਕਿ ਤਕਰੀਬਨ ਜਿਹੜੇ ਮੈਡੀਕਲ ਜਾਂ ਅੱਖਾਂ ਦਾ ਕੈਂਪ ਹੁੰਦਾ ਉਹਦੇ ਵਿੱਚ ਉਹੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਲੇਕਿਨ ਤੁਹਾਡੇ ਕੈਂਪ ਦੇ ਵਿੱਚ ਜਿਹੜੇ ਨੌਜਵਾਨ ਆ ਉਹ ਆਸਤੇ ਜਿਹੜਾ ਨਸ਼ੇ ਤੇ ਆਦੀ ਨੇ ਉਹਨਾਂ ਵਾਸਤੇ ਵੱਖਰਾ ਇੱਕ ਟੀਮ ਬੁਲਾ ਕੇ ਜਿਹੜਾ ਵਾ ਐਚ ਆਈ ਵੀ ਜਿਹੜੀ ਆ ਉਹਦੀ ਵੀ ਜੀ ਸਾਰਾ ਟ੍ਰੀਟਮੈਂਟ ਦੇਦੇ ਉਹਨਾਂ ਦਾ ਅਨੁਸਾਰੀ ਜਾਣਕਾਰੀ ਦਤਾ ਹੁੰਦਾ ਹੈ ਕੋਈ ਵੀ ਮੂਸੂਜ਼ ਕੀਤਾ ਵੀ ਜਿਹੜੇ ਨੌਜਵਾਨ ਹੈ ਸਾਡੇ ਪਰਿਵਾਰ ਦੇ ਮੈਂਬਰ ਆ ਅਗਰ ਅਸੀਂ ਇਹਨਾਂ ਦੀ ਦੇਖਭਾਲ ਨਹੀਂ ਕਰਾਂਗੇ ਤੇ ਕੌਣ ਕਰੇਗਾ ਸੋ ਜਿੱਥੇ ਅੱਖਾ ਦਾ ਕੈਂਪ ਲਗਾਇਆ ਉੱਥੇ ਇੱਕ ਜਿਹੜੀ ਟੀਮ ਹੈ ਸਾਡੀ ਜਿਹੜੀ ਏ ਆਰਟੀਆਈ ਵਾਲੀ ਉਹਨਾਂ ਨੂੰ ਇੱਥੇ ਸੱਦਿਆ ਸੀ ਔਰ ਇਹਨਾਂ ਨੇ ਸਾਡੇ ਜਿਹੜੇ ਨੌਜਵਾਨ ਉਹਨਾਂ ਦਾ ਚੈੱਕਅਪ ਕਰਕੇ ਔਰ ਜਿਹੜੇ ਜਿਹੜੇ ਵੀ ਨੌਜਵਾਨ ਸਾਥੀ ਸਾਡੇ ਇਫੈਕਟਡ ਪਾਏ ਗਏ ਆ ਉਹਨਾਂ ਨੂੰ ਸਾਰਿਆਂ ਨੂੰ ਤੁਰੰਤ ਹੀ ਸਾਡੇ ਸਾਹਮਣੇ ਤੁਸੀਂ ਵੇਖਿਆ ਹੋਣਾ ਪੇ ਸਾਰਿਆਂ ਨੂੰ ਸੂਰ ਹਸਪਤਲ ਭੇਜਿਆ ਔਰ ਜਿਹੜਾ ਵੀ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੈ ਵਜੇ ਢੰਗ ਨਾਲ ਚੱਲ ਸਕਦਾ ਹਾਂ ਜਿਹੜੇ ਅੱਖਾਂ ਦਾ ਤੁਰੰਤ ਮੈਡੀਕਲ ਜਿਹੜਾ ਤੁਸੀਂ ਆਪਰੇਟ ਕਰਵਾ ਰਹੇ ਹੋ ਦੇਖਿਆ ਸੀ ਸੂਰ ਦੇ ਜਿਹੜਾ ਕਵਰੇਜ ਕਰਦੇ ਆ ਕਿ ਤੁਸੀਂ ਨਾਲ-ਨਾਲ ਹੀ ਜਿਹੜੇ ਪੇਸ਼ੈਂਟ ਆ ਅੱਖਾਂ ਦੇ ਆਪਰੇਟ ਵਾਲੇ ਉਹ ਤੁਸੀਂ ਨਾਲ-ਨਾਲ ਹੀ ਉਹਨਾਂ ਦਾ ਹਸਪੀਟਲ ਤੇ ਕਿਤੇ ਜਿਹੜਾ ਟ੍ਰੀਟਮੈਂਟ ਕਰਵਾ ਰਹੇ ਉਹ ਅਸੀਂ ਆਪਣਾ ਜਆ ਫਰਜ ਹੈ ਜੀ ਉਹਨੂੰ ਕਿਉਂਕਿ ਇਹ ਫਾਰਮੈਲਟੀ ਵਾਸਤੇ ਕੈਂਪਨ ਦਾ ਯੋਜਨ ਨਹੀਂ ਕੀਤਾ ਜੀ ਅਸੀਂ ਜਿਹੜੀ ਆ ਸਾਡੀ ਸਾਡੀ ਮਾਨਦੀ ਭਾਵਨਾ ਵਾਕਿਆ ਸੇਵਾ ਕਰਨ ਦੀ ਆ ਔਰ ਤੁਸੀਂ ਵੇਖਿਆ ਨਾ ਵੀ ਜਿਹੜੇ ਵੀ ਕਿਰਾਏ ਤੱਕ ਵੀ ਅਸੀਂ ਆਪ ਦੇ ਕੇ ਤੋਂ ਤੋਰਦੇ ਆ ਵੀ ਕਿਸੇ ਨੂੰ ਇਹ ਵੀ ਨਹੀਂ ਕਹਦੇ ਵੀ ਜਿਹੜਾ ਕੋਈ 10 20 ਰੁਪਏ ਖਰਚਾ ਵਾ ਕਿਸੇ ਨੂੰ ਵੀ ਪਵੇ ਤੇ ਸਾਹਮਣੇ ਤੁਹਾਟੋ ਤੋਰਿਆ ਔਰ ਉਹਨੂੰ ਇਹਦਾ ਕਿਰਾਇਆ ਵੀ ਆਪਣੇ ਕੋਲੋਂ ਦੇ ਕੇ ਤੋਰਿਆ ਬਲਾਰੀਆ ਸਾਹਿਬ ਅੱਜ ਪਹੁੰਚੇ ਨੇ ਜੀਆ ਤੇ ਇਹ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਦੀ ਹੌਸਲਾ ਫਸਾਈ ਆ ਜੀ ਜਿਸ ਨਾਲ ਔਰ ਮੈਂ ਸਮਝਦਾ ਕਿ ਜਿੱਥੇ ਅੱਜ ਬਲਾਰੀਆ ਸਾਹਿਬ ਸਾਡੇ ਕੈਂਪ 'ਚ ਪਹੁੰਚੇ ਤੇ ਸਾਡੇ ਹੋਰ ਵੀ ਸਾਥੀ ਆ ਉਹ ਮੈਂ ਸਮਝਦਾ ਵੀ ਸ਼ਾਇਦ ਉਹ ਵੀ ਉਤਸ਼ਾਹਤ ਹੋਣਗੇ ਔਰ ਔਰ ਸਮੇਂ ਦੇ ਵਿੱਚ ਹੀ ਅਲਗ-ਅਲਗ ਤਰ੍ਹਾਂ ਦੇ ਮੈਡੀਕਲ ਕੈਂਪ ਹੋਣਗੇ ਜਾਂ ਆਈਸ ਕੈਂਪ ਹੋਣਗੇ ਵੀ ਅਜੇ ਹੀ ਕੈਂਪਾਂ ਦਾ ਅਯੋਜਨ ਕਰਨਗੇ ਥੈਂਕ ਯੂ ਕੈਂਪ ਦਾ ਵਰਜਾ ਦੋ ਮਿੰਟ ਦਾ ਗਿਆ ਵਾ ਕੀ ਕਹਿਣਾ ਚਾਹੁੰਦੇ ਧੰਨ ਧੰਨ ਸੈ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਡੇ 350 ਸਾਲਾਂ ਤੇ ਜੋ ਸਾਡੇ ਛੇਰਗਿਲ ਸਾਹਿਬ ਨੇ 44 ਨੰਬਰ ਵਾਰਡ ਦੇ ਵਿੱਚ ਲਾਇਆ ਇਹ ਦੇ ਦਬਾਅ ਕੋਣ ਜਿਸ ਤਰ੍ਹਾਂ ਇਹ ਨਾ ਕੀਤਾ ਕੁਝ ਅੱਗੇ ਵੀ ਸਾਡੇ ਚੱਲਦੇ ਰਹਿੰਦੇ ਆ ਹੁਣ ਫੇਰ ਅਸੀਂ ਵੀ ਕੋਨਾ ਕੋਈ ਪ੍ਰਾਲਾ ਕਰਕੇ ਆਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿਹਾੜੇ ਦੇ ਉੱਤੇ ਜ਼ਰੂਰ ਲਗਾਵਾਂ